ਮੰਗ ਕਰੀ ਇੱਕ ਲੱਖ ਪਚਾਸੀ ਹਜ਼ਾਰ ਦੀ। ਮੈਂ ਇਹਨਾਂ ਕੋਲ ਪੈਸੇ ਲੈ ਕੇ ਗਿਆ, ਮੈਂ ਚੈੱਕ ਵੀ ਇਹਨਾਂ ਨੂੰ ਦਿੱਤਾ ਸੀ, ਖਾਲੀ ਚੈੱਕ ਦਿੱਤਾ ਕਿ ਤੁਸੀਂ ਖਾਲੀ ਚੈੱਕ ਦੇ ਅਮਾਉਂਟ ਭਰ ਲਓ, ਇੱਕ ਲੱਖ ਪਚਾਸੀ ਹਜ਼ਾਰ ਹੀ ਭਰ ਲਓ ਜੀ। ਇਹਨਾਂ ਨੇ ਅੱਗੋਂ ਕੀ ਜਵਾਬ ਦਿੱਤਾ ਜੀ? ਕਾਨੂੰਗੋ ਸਾਹਿਬ ਕੋਲ ਭੇਜਿਆ, ਕਹਿੰਦੇ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਤਾਂ ਅਸੀਂ ਭਰਦੇ ਹਾਂ ਜੀ ਚੈੱਕ 'ਚ, ਸੱਠ ਹਜ਼ਾਰ ਰੁਪਇਆ ਸਾਡੇ ਕੋਲ ਰਿਸ਼ਵਤ ਲੈ ਕੇ ਅਮਜਦ ਅਲੀ ਨੂੰ ਮਿਲ ਲਓ। ਅਮਜਦ ਅਲੀ ਕਿਉਂ ਨਹੀਂ ਆਇਆ? ਉਹਦੀ ਬਦਲੀ ਹੋ ਗਈ। ਮੈਡਮ ਅੱਜ ਕਿਉਂ ਨਹੀਂ ਆਏ? ਉਹਦੀ ਬਦਲੀ ਹੋ ਗਈ।
ਦੀ ਹੈ ਕੋਰਟ ਦੇ ਆਰਡਰ ਤੁਹਾਨੂੰ ਮਿਲ ਗਏ ਹੁਣ।
ਮੈਂ ਕਹਿੰਦਾ ਜੀ ਮੈਂ ਵੀ ਕੋਰਟ ਦੇ ਉੱਤੇ ਹੀ ਲਾਇਆ ਜੀ ਕੇਸ, ਮੇਰਾ ਵੀ ਤੁਹਾਡੇ ਨੂੰ ਲੱਗਿਆ। ਸਾਡੀ ਇਹ ਪੰਚਾਇਤ ਦੀ ਜਗ੍ਹਾ ਜੀ।
ਤੁਹਾਡੇ ਕੋਲ ਕੋਈ ਸਟੇ ਹੈਗੀ ਹੈ ਜੀ?
ਸਟੇ ਦਾ ਮੈਂ ਕਰਾਇਆ ਜੀ, ਦੋ ਤਰੀਕ ਦੀ ਤਰੀਕ ਹੈ ਜੀ ਆਪਣੀ।
ਨਹੀਂ, ਸਟੇ ਹੈਗੀ ਹੈ ਮੈਨੂੰ।
ਸਟੇ ਦਾ ਮੈਂ ਲਾਇਆ ਜੀ ਕੋਰਟ ਦੇ ਵਿੱਚ, ਦੇਣਗੇ ਜੀ, ਤੁਸੀਂ ਬਹਿਸ ਕਰੋ।
ਸਟੇ ਹੈਗੀ ਆ ਉਹ।
ਸਰ ਮੈਨੂੰ ਐਂ ਦੱਸੋ, ਤੁਸੀਂ ਮੈਨੂੰ ਐਂ ਦੱਸੋ ਜੀ, ਇਹ ਕਬਰਸਤਾਨ
ਕਿਹਦੇ ਨਾਮ ਬੋਲਦੀ ਹੈ? ਪੰਜਾਬ ਵਕਫ ਬੋਰਡ ਦੇ ਨਾਮ ਬੋਲਦੀ ਕਬਜ਼ਾ ਵਾਰੰਟ ਆਪਾਂ ਨੂੰ ਇਸ਼ੂ ਜਾਰੀ ਹੋਇਆ, ਕੋਰਟ ਦਾ ਆਰਡਰ ਹੈ ਜੀ, ਆਪਾਂ ਨੇ ਕਾਰਵਾਈ ਕਰਨੀ ਹੈ ਬਸ।
ਕੀ ਤੁਸੀਂ ਤੁਸੀਂ ਮੇਰੀ ਗੱਲ ਦੱਸੋ ਜੀ, ਇਹ ਕਬਰਸਤਾਨ ਦੀ ਜਗ੍ਹਾ,
ਜਨਾਬ ਇਹ
ਇਹ ਜਗ੍ਹਾ ਕਬਰਸਤਾਨ ਦੀ ਹੈ?
ਇਹ ਵਕਫ ਬੋਰਡ ਦੀ ਹੈ, ਪੰਜਾਬ ਵਕਫ ਬੋਰਡ ਦਾ ਨਾਮ ਤੇ ਕਰਦਾ ਤੁਹਾਨੂੰ ਦਿਖਾ ਦਿੰਦਾ।
ਆ ਆ ਆ ਆ ਫਰਦ ਦਿਖਾਓ ਜੀ, ਆਹ ਦੱਸੋ, ਮੈਂ ਵੀ ਦਿਖਾਉਣਾ ਫਰਦ ਦੇ ਉੱਪਰ, ਫਰਦ ਦੇ ਉੱਪਰ ਕਬਰਸਤਾਨ ਵੀ ਲਿਖਿਆ ਹੋਇਆ ਨਾ ਜੀ।
ਲਓ ਆ ਲਓ ਆ ਲਓ ਜੀ, ਆ ਦੋ ਹਜ਼ਾਰ ਤਿੰਨ ਦੋ ਦੋ ਤਿੰਨ ਦੀ ਪਈ ਆ ਕਬਰਸਤਾਨ।
ਆਹ ਕੀ ਲਿਖਿਆ ਹੋਇਆ ਜੀ? ਆਹ ਕੀ ਲਿਖਿਆ ਹੋਇਆ? ਇਹ ਕਬਰਸਤਾਨ ਦੀ ਜਗ੍ਹਾ ਕੀ ਤੁਸੀਂ ਕਬਰਸਤਾਨ ਨੂੰ ਲੀਜ਼ ਤੇ ਦੇ ਸਕਦੇ ਹੋ ਜੀ?
ਹਾਂਜੀ
ਵਾਹੀ ਯੋਗ
ਹਾਂਜੀ, ਦੇ
ਬਿਲਕੁਲ ਦੇ ਸਕਦੇ।
ਠੇਕੇ ਤੇ ਦੇ ਸਕਦੇ ਹੋ ਜੀ?
ਦੇ ਸਕਦੇ।
ਤਾਂ ਇਕੱਲੇ ਮੁਸਲਿਮ ਭਾਈਚਾਰੇ ਨੂੰ ਅਸੀਂ ਠੇਕੇ ਤੇ ਦਿੱਤੀ ਸੀ। ਸਾਰੀ ਪੰਚਾਇਤ ਮੇਰੇ ਨਾਲ ਖੜੀ ਹੈ ਜੀ, ਜੇ ਧੱਕਾ ਕਰੋਗੇ ਤੁਹਾਡੀ ਮਰਜ਼ੀ ਹੈ ਜੀ।
ਦਿਖਾਓ ਨਵੀਂ, ਦਿਖਾਓ ਜੀ।
ਠੇਕੇ ਵਾਲਾ ਤਾਂ ਤੁਸੀਂ ਮੇਰਾ ਚੈੱਕ ਲੈ ਕੇ ਮੈਨੂੰ ਦਿੱਤਾ ਹੀ ਨਹੀਂ ਜੀ ਕੁਛ।
ਉਹ ਜਨਾਬ, ਉਹ ਗੱਲ ਨਹੀਂ ਆਪਾਂ, ਉਹ ਗੱਲ ਨਹੀਂ,
ਤੁਸੀਂ ਪਹਿਲਾਂ ਮੇਰਾ ਚੈੱਕ ਵਾਪਸ ਤਾਂ ਦਿਓ ਜੀ, ਮੇਰੇ ਤੋਂ ਚੈੱਕ ਲੈ ਕੇ ਗਏ, ਮੇਰਾ ਚੈੱਕ ਕਿੱਥੇ ਹੈ ਜੀ?
ਕੋਈ ਇਹੋ ਜਿਹੀ
ਕੀ ਹੋਈ ਹੈ?
ਤੁਸੀਂ ਰਿਸ਼ਵਤ ਨਹੀਂ ਮੰਗੀ ਜੀ?
ਗੱਲ ਨਹੀਂ। ਨਹੀਂ ਜੀ,
ਬਿਲਕੁਲ ਵੀ ਨਹੀਂ। ਮੇਰੀ
ਬਿਲਕੁਲ ਨਹੀਂ ਮੰਗੀ।
ਕੋਈ ਨਹੀਂ ਮੰਗੀ,
ਕਿਹੜੀ ਗੱਲ ਹੋਈ ਹੈ ਮੇਰੀ ਤੁਹਾਡੇ ਨਾਲ?
ਤੁਸੀਂ ਮੈਨੂੰ ਐਂ ਦੱਸੋ,
ਕਿਸੇ ਨੇ ਕੋਈ ਰਿਸ਼ਵਤ ਨਹੀਂ ਮੰਗੀ
ਮੇਰੀ ਕਦੇ
ਤੁਸੀਂ ਉਸ ਦਿਨ
ਹੈਗੀ। ਇਹ ਤੁਹਾਡੇ
ਗੱਲ ਵੀ ਹੋਈ ਹੈ ਤੁਹਾਡੇ ਨਾਲ?
ਅਮਜਦ ਅਲੀ ਅਮਜਦ ਅਲੀ ਆਇਆ ਸੀ ਜੀ?
ਦੇਖੋ ਕਿਸੇ
ਜਨਾਬ ਗੱਲ
ਪੰਚਾਇਤ ਨਾਲ ਧੱਕਾ ਕਰ ਰਹੇ ਨੇ ਜੀ, ਬਿਲਕੁਲ ਸ਼ਰੇਆਮ ਧੱਕਾ ਕਰ ਰਹੇ ਨੇ ਜੀ।
ਤੁਸੀਂ ਮੁਲਾਜ਼ਮ ਉਹ ਖੜ ਜਾਓ, ਕੋਈ ਚੱਕਰ ਨਹੀਂ। ਤੁਸੀਂ ਸਾਡੇ ਅਸੀਂ ਤੁਹਾਡੇ ਨਾਲ ਆ, ਤੁਸੀਂ ਥੋੜੀ ਹੁੰਦਾ।
ਬੋਲੀ ਦੱਸ ਦਿਓ, ਬੋਲੀ ਦੱਸ ਦਿਓ ਕਿੱਥੇ ਕਰੀ ਹੈ।
ਬੋਲੀ ਦੱਸੋ ਸਾਨੂੰ, ਸਾਡੇ ਪਿੰਡ ਪੰਚਾਇਤ ਮੈਂਬਰ ਸਰਪੰਚਾਂ ਨੂੰ ਨਹੀਂ ਪਤਾ ਵੀ
ਜਿਹੜੇ ਵੀਹ ਸਾਲ ਦੇ ਇੰਕਰੋਚਰ ਨੇ, ਜਿਹੜੇ ਪੈਸੇ ਨਹੀਂ ਭਰੇ ਵਕਫ ਬੋਰਡ ਦੇ, ਉਹ ਕਹਿੰਦੇ ਕਿ
ਕਿਸੇ ਬੰਦੇ ਨੂੰ
ਬੋਲੀ ਹੋ ਰਹੀ ਹੈ।
ਇਹਨਾਂ ਨੇ ਤਲਾਹ ਨਹੀਂ ਕਰੀ ਸਰ। ਮੇਨ ਮੁੱਦਾ ਸਿਰਫ ਇਹਦਾ ਹੈ, ਕੱਲਾ ਵਕਫ ਬੋਰਡ ਦਾ ਨਹੀਂ, ਇਹਨਾਂ ਕੋਲ ਆਪਦੇ ਕੋਲ ਕਬਜ਼ਾ ਨਹੀਂ ਨਾ, ਬੋਲੀ ਤੇ ਪਟਾ ਵੀ ਕਰਤਾ ਜੀ ਕਿਸੇ ਦੇ ਨਾਮ।
ਅੱਜ ਜਦੋਂ ਰੌਲਾ ਪਿਆ ਤੇ ਅੱਜ ਸਾਰੇ ਆ ਗਏ।
ਆਹ ਗੱਲ ਰੱਖ, ਮੇਰੇ ਤੇ ਕਿਉਂ ਲਾਉਣਾ?
ਫਿਰ ਮੈਂ ਮਹਿਕਮਾ ਤੁਹਾਡਾ, ਮਹਿਕਮਾ ਮਹਿਕਮਾ ਤੁਹਾਡਾ ਬਸ
ਤੂੰ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਯਾਰ। ਪਹਿਲਾਂ ਕਿਹਾ ਮੇਰੇ ਤੇ ਇਲਜ਼ਾਮ ਲਾਈ ਜਾਂਦਾ। ਆ ਗਿਆ ਪਹਿਲਾਂ ਪਹਿਲਾਂ ਮੈਨੂੰ ਕਹਿੰਦਾ ਮੈਂ ਜਾਣਦਾ ਨਹੀਂ, ਹੁਣ ਮੇਰੇ ਤੇ ਇਲਜ਼ਾਮ ਲਾਉਂਦਾ, ਇਹ ਕੀ ਗੱਲ ਹੁੰਦੀ ਹੈ?
ਨਹੀਂ ਪੰਚਾਇਤ ਮੰਗ ਕਰੀ ਇੱਕ ਲੱਖ ਪਚਾਸੀ ਹਜ਼ਾਰ ਦੀ। ਮੈਂ ਇਹਨਾਂ ਕੋਲ ਪੈਸੇ ਲੈ ਕੇ ਗਿਆ, ਮੈਂ ਚੈੱਕ ਵੀ ਇਹਨਾਂ ਨੂੰ ਦਿੱਤਾ ਸੀ, ਖਾਲੀ ਚੈੱਕ ਦਿੱਤਾ ਕਿ ਤੁਸੀਂ ਖਾਲੀ ਚੈੱਕ ਦੇ ਅਮਾਉਂਟ ਭਰ ਲਓ, ਇੱਕ ਲੱਖ ਪਚਾਸੀ ਹਜ਼ਾਰ ਹੀ ਭਰ ਲਓ ਜੀ। ਇਹਨਾਂ ਨੇ ਅੱਗੋਂ ਕੀ ਜਵਾਬ ਦਿੱਤਾ ਜੀ? ਕਾਨੂੰਗੋ ਸਾਹਿਬ ਕੋਲ ਭੇਜਿਆ, ਕਹਿੰਦੇ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਤਾਂ ਅਸੀਂ ਭਰਦੇ ਹਾਂ ਜੀ ਚੈੱਕ 'ਚ, ਸੱਠ ਹਜ਼ਾਰ ਰੁਪਇਆ ਸਾਡੇ ਕੋਲ ਰਿਸ਼ਵਤ ਲੈ ਕੇ ਅਮਜਦ ਅਲੀ ਨੂੰ ਮਿਲ ਲਓ। ਅਮਜਦ ਅਲੀ ਨਾਲ ਮੇਰੀ ਗੱਲ ਵੀ ਹੋਈ ਹੈ ਜੀ। ਇੱਕ ਤੁਹਾਡੇ ਨਾਲ ਉਦੋਂ ਸਟੇਟ ਲੈਵਲ ਦੀ ਮੈਡਮ ਵੀ ਆਈ ਸੀ ਜੀ,
ਮੈਂ ਖੜਾ ਜੀ, ਮੈਡਮ ਦੀ ਬਦਲੀ ਹੋ ਗਈ, ਬਦਲੀ ਹੋ ਗਈ।
ਮੈਡਮ ਕਿਉਂ ਨਹੀਂ ਆਏ ਜੀ? ਉਸ ਦਿਨ ਵੀ ਮੈਨੂੰ ਇਹੀ ਸੁਣਨ ਨੂੰ ਮਿਲਿਆ ਸਰ, ਅਮਜਦ ਅਲੀ ਕਿਉਂ ਨਹੀਂ ਆਇਆ? ਉਹਦੀ ਬਦਲੀ ਹੋ ਗਈ। ਮੈਡਮ ਅੱਜ ਕਿਉਂ ਨਹੀਂ ਆਏ? ਉਹਦੀ ਬਦਲੀ ਹੋ ਗਈ। ਇਹ ਕਾਰਨ ਕੀ ਹੈ ਜੀ? ਦੋ ਜਣਿਆਂ ਨੇ ਰਿਸ਼ਵਤ ਮੰਗੀ, ਦੋਨਾਂ ਜਣਿਆਂ ਦੀ ਉਹ ਬਦਲੀ ਹੋ ਗਈ ਜੀ। ਘੱਟੋ ਘੱਟ ਬਦਲੀ ਹੋਈ ਹੈ ਕਿ ਮਹਿਕਮਾ ਤਾਂ ਨਹੀਂ ਛੱਡ ਕੇ ਗਏ ਜੀ ਤੁਹਾਡਾ।
ਜਨਾਬ, ਡਿਪਾਰਟਮੈਂਟਲ ਐਕਸ਼ਨ ਹੈ, ਲਿਸਟ ਇੱਕ ਦੋ ਬੰਦਿਆਂ ਦੀ ਬਦਲੀ ਨਹੀਂ, ਉਹ ਤੇ ਵੀਹ ਬੰਦਿਆਂ ਦੀ ਬਦਲੀ ਹੈ।
ਮੈਂ ਤੁਹਾਡੀ ਗੱਲ ਮੰਨਦਾ ਜੀ, ਤੁਸੀਂ ਤੁਸੀਂ ਵੀ ਨਾਲ ਆਏ ਸੀ, ਤੁਸੀਂ ਮੇਰੇ ਤੋਂ ਚੈੱਕ ਲੈ ਕੇ ਆਏ ਸੀ ਜੀ।
ਇਹ ਤਾਂ ਜੀ ਸਾਡਾ ਮੁੱਦਾ ਮੌਕੇ ਦੇ ਕਬਜ਼ੇ ਦੀ ਕਾਰਵਾਈ ਹੈ ਜੀ ਸਾਡੀ ਕੋਰਟ ਦੀ ਹੈ, ਕੋਰਟ ਦੇ ਆਰਡਰ ਤੁਹਾਨੂੰ ਮਿਲ ਗਏ ਹੋਣ।
ਮੈਂ ਤੁਹਾਡੀ ਗੱਲ ਨੂੰ ਸਾਰੇ ਜਾਣਦਾ। ਮੈਂ ਕਹਿੰਦਾ ਜੀ ਮੈਂ ਵੀ ਕੋਰਟ ਦੇ ਉੱਤੇ ਹੀ ਲਾਇਆ ਜੀ ਕੇਸ, ਮੇਰਾ ਵੀ ਤੁਹਾਡੇ ਨੂੰ ਲੱਗਿਆ। ਸਾਡੀ ਇਹ ਪੰਚਾਇਤ ਦੀ ਜਗ੍ਹਾ ਜੀ, ਤੇ ਇਹਦਾ ਮੈਂ ਕਰਾਇਆ ਜੀ ਦੋ ਤਰੀਕ ਦੀ ਤਰੀਕ ਹੈ ਜੀ ਆਪਣੀ, ਤੇ ਇਹਦਾ ਮੈਂ ਲਾਇਆ ਜੀ ਕੋਰਟ ਦੇ ਵਿੱਚ ਦੇਣਗੇ ਜੀ, ਤੁਸੀਂ ਬਹਿਸ ਕਰੋਗੇ ਤਾਂ ਹੀ
ਤੁਹਾਡੇ ਕੋਲ ਕੋਈ ਸਟੇ ਹੈਗੀ ਹੈ ਜੀ? ਨਹੀਂ, ਸਟੇ ਹੈਗੀ ਹੈ ਮੈਨੂੰ? ਸਟੇ ਹੈਗੀ ਆ ਉਹ ਜਦੋਂ ਹੋ
ਹਲੇ ਨਹੀਂ ਨਾ, ਹਲੇ ਨਹੀਂ ਨਾ
ਮਿਲੂਗੀ ਜੀ।
ਜੂਗੀ ਜਦ ਸਹੀ। ਸਾਡੇ ਅੱਜ ਦੀ ਕਾਰਵਾਈ ਸਾਨੂੰ
ਕੋਈ ਮਿਲੀ ਹੋਈ।
ਪਹਿਲਾਂ ਮੈਨੂੰ ਐਂ ਦੱਸੋ ਜੀ, ਤੁਸੀਂ ਮੇਰੇ ਚੈੱਕ ਲੈ ਕੇ ਗਏ ਸੀ ਜੀ,
ਪਾਉਣੀ
ਚੈੱਕ ਤੁਹਾਡਾ ਲੈ ਲਓ ਤੁਸੀਂ ਵਾਪਸ, ਤੁਸੀਂ ਲੈਣ ਨਹੀਂ ਆਏ।
ਤੁਸੀਂ ਕਾਹਦੇ ਵਾਸਤੇ ਲੈ ਕੇ ਗਏ ਸੀ? ਤੁਸੀਂ ਚੈੱਕ ਕਾਹਦੇ ਵਾਸਤੇ ਲੈ ਕੇ ਗਏ ਸੀ?
ਉਹ ਜਨਾਬ, ਤੁਹਾਡੇ ਕੋਲ ਕੋਈ ਲੀਜ਼ ਆਰਡਰ ਹੈਗਾ?
ਜਿਹੜੀ ਤੁਹਾਨੇ ਜ਼ੁਬਾਨ ਕੀਤੀ ਸੀ, ਕਹਿੰਦੇ ਤੁਹਾਨੇ ਜ਼ੁਬਾਨ ਤੋਂ ਤੁਸੀਂ ਫਿਰ ਗਏ।
ਵੈਲਿਡ ਲੀਜ਼ ਆਰਡਰ ਹੈਗਾ ਤੁਹਾਡੇ ਕੋਲ?
ਕਿਵੇਂ ਫਿਰ ਗਿਆ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜਨਾਬ, ਤੁਹਾਡੇ ਕੋਲ ਕੋਈ ਲੀਜ਼ ਆਰਡਰ ਹੈਗਾ?
ਸੱਤ ਹਜ਼ਾਰ ਤੋਂ ਫਿਰ ਗਿਆ ਜੀ ਇਕੱਲੇ ਤੋਂ ਜੀ। ਮੇਰੇ ਕੋਲ ਹੈਗੇ ਨੇ ਜੀ। ਮੈਂ ਆ ਵੇਖੋ ਜਮਾਬੰਦੀ, ਐ ਦੱਸੋ, ਆ ਨਗਰ ਪੰਚਾਇਤ ਲਿਖਿਆ ਹੋਇਆ ਅਠੱਤਰ ਤੋਂ ਲੈ ਕੇ ਇਹਦੀ ਨਗਰ ਪੰਚਾਇਤ ਨੇ ਕਬਰਸਤਾਨ ਨੂੰ ਜਗ੍ਹਾ ਦੇ।
ਲਿਆਓ ਦਿਖਾਓ। ਮੌਜੂਦਾ ਹੈਗੀ?
ਸਰ ਮੇਰੀ ਸੁਣੋ ਜੀ, ਮੇਰੀ ਮੇਰੀ ਸਰ ਮੈਂ ਤੁਹਾਡੇ ਨਾਲ ਕੋਈ ਬਹਿਸ ਨਹੀਂ, ਛੋਟੀ ਜੀ ਗੱਲ ਸੁਣ ਲਓ ਜੀ, ਛੋਟੀ ਜੀ ਸੁਣ ਲਓ ਜੀ।
ਮੌਜੂਦਾ ਜਮਾਬੰਦੀ ਹੈਗੀ ਤੁਹਾਡੇ ਕੋਲ? ਤੁਸੀਂ ਬਹਿਸ ਨਾ ਕਰੋ ਸਰ, ਕੋਈ ਆਰਡਰ ਕੱਢ ਕੇ ਦਿਖਾਓ। ਆ ਲਓ, ਆਰਡਰ ਆਰਡਰ ਦਿਖਾਓ ਇਹਨਾਂ ਨੂੰ ਤੁਸੀਂ ਜੇ ਕਹੋ।
ਮੰਨਦਾ ਤੁਹਾਡੇ ਕੋਲ ਆਰਡਰ ਹੈਗੇ ਨੇ। ਮੈਂ ਕਹਿੰਦਾ ਮੰਨ ਇਹ ਸੁਖਵਿੰਦਰ ਕੌਰ ਤੋਂ ਆਏ ਹੋਏ ਨੇ ਜੀ, ਪੰਚਾਇਤ ਦੇ ਖਿਲਾਫ ਨਹੀਂ ਆਏ ਜੀ ਇਹ।
ਮੈਂ ਜਨਾਬ ਮੈਂ
ਨਹੀਂ, ਤੁਸੀਂ ਪੰਚਾਇਤ ਪੰਜਾਬ ਦੀ
ਪੰਚਾਇਤ ਦੇ ਤਾਂ ਹੈ ਹੀ ਨਹੀਂ,
ਪੰਚਾਇਤ ਜਦੋਂ ਪੰਚਾਇਤ ਨੇ ਤਾਂ
ਜਗ੍ਹਾ ਜੀ
ਤੁਸੀਂ
ਕਬਰ
ਸਤੱਤਰ ਅਠੱਤਰ ਦੀ ਹੈ।
ਨਵੀਂ ਦਿਖਾ ਦਿਓ ਜੀ।
ਇਹ ਇਹ ਫਰਦ ਤੇ ਕੀ ਚੀਜ਼ ਹੈ?
ਉਹ ਕਾਨੂੰਗੋ ਸਾਹਿਬ, ਕਾਨੂੰਗੋ ਸਾਹਿਬ ਹੁਣੇ ਕਿਸ ਨਾਮ, ਕਿਹਦੇ ਨਾਮ ਬੋਲਦੀ ਹੈ?
ਕਬਰਸਤਾਨ ਹੈ ਜੀ। ਸਰ ਮੈਨੂੰ ਐਂ ਦੱਸੋ, ਤੁਸੀਂ ਮੈਨੂੰ ਐਂ ਦੱਸੋ ਜੀ, ਇਹ ਕਬਰਸਤਾਨ
ਪੰਜਾਬ ਵਕਫ ਬੋਰਡ ਦੇ ਨਾਮ ਬੋਲਦੀ ਕਬਜ਼ਾ ਵਾਰੰਟ ਆਪਾਂ ਨੂੰ ਇਸ਼ੂ ਜਾਰੀ ਹੋਇਆ, ਕੋਰਟ ਦਾ ਆਰਡਰ ਹੈ ਜੀ, ਆਪਾਂ ਨੇ ਕਾਰਵਾਈ ਕਰਨੀ ਹੈ ਬਸ
ਕੀ? ਤੁਸੀਂ ਤੁਸੀਂ ਮੇਰੀ ਗੱਲ ਦੱਸੋ ਜੀ, ਇਹ ਕਬਰਸਤਾਨ ਦੀ ਜਗ੍ਹਾ,
ਜਨਾਬ। ਇਹ
ਇਹ ਜਗ੍ਹਾ ਕਬਰਸਤਾਨ ਦੀ ਹੈ ਜੀ?
ਇਹ ਵਕਫ ਬੋਰਡ ਦੀ ਹੈ, ਪੰਜਾਬ ਵਕਫ ਬੋਰਡ ਦਾ ਨਾਮ ਤੇ ਫਰਦ ਤੁਹਾਨੂੰ ਦਿਖਾ ਦਿੰਦੇ।
ਆ ਆ ਆ ਆ ਫਰਦ ਦਿਖਾਓ ਜੀ, ਆਹ ਦੱਸੋ, ਮੈਂ ਵੀ ਦਿਖਾਉਣਾ ਫਰਦ ਦੇ ਉੱਪਰ, ਫਰਦ ਦੇ ਉੱਪਰ ਕਬਰਸਤਾਨ ਵੀ ਲਿਖਿਆ ਹੋਇਆ ਨਾ ਜੀ।
ਆ ਲਓ, ਆ ਲਓ, ਆ ਲਓ, ਆ ਲਓ ਜੀ। ਆ ਦੋ ਹਜ਼ਾਰ ਤਿੰਨ ਦੋ ਦੋ ਤਿੰਨ ਦੀ ਪਈ ਆ ਕਬਰਸਤਾਨ।
ਆਹ ਕੀ ਲਿਖਿਆ ਹੋਇਆ ਜੀ? ਆਹ ਕੀ ਲਿਖਿਆ ਹੋਇਆ? ਇਹ ਕਬਰਸਤਾਨ ਦੀ ਜਗ੍ਹਾ ਜੀ।
ਹਾਂਜੀ
ਕੀ ਤੁਸੀਂ ਕਬਰਸਤਾਨ ਨੂੰ ਲੀਜ਼ ਤੇ ਦੇ ਸਕਦੇ ਹੋ ਜੀ?
ਹਾਂ ਜੀ,
ਵਾਹੀ ਜੋਗ
ਬਿਲਕੁਲ ਦੇ ਸਕਦੇ।
ਹਾਂਜੀ, ਦੇ ਸਕਦੇ, ਦੇ ਸਕਦੇ, ਦੇ ਸਕਦੇ ਤੁਹਾਨੂੰ।
ਠੇਕੇ ਤੇ ਦੇ ਸਕਦੇ ਹੋ ਜੀ ਕਬਰਸਤਾਨ ਨੂੰ?
ਹਾਂਜੀ, ਸਾਡਾ ਐਕਟ ਪੜ੍ਹ ਲਓ ਤੁਸੀਂ, ਉਹ ਦੇ ਦਾਂਗੇ ਤੁਹਾਨੂੰ।
ਜਿਹੜਾ ਗੈਰ ਮੰਜ਼ੂਰ ਕਬਰਸਤਾਨ ਦਿੱਤਾ ਜਾਂਦਾ ਹੈ,
ਇਹ ਕਿਹਦੇ ਤੋਂ ਲਈ ਹੈ ਤੁਸੀਂ? ਇਹ ਪੁਰਾਣੀ ਫਰਦ ਦੇ ਵਿੱਚ ਇਹ ਨਗਰ ਮੇਰੇ ਕੋਲ ਵੀ ਮੇਰੀ ਵੀ ਸੁਣੋ ਨਾ ਜੀ, ਨਗਰ ਪੰਚਾਇਤ ਦੀ ਮਾਲਕੀ ਸੀ ਕਬਰਸਤਾਨ, ਇਕੱਲੇ ਮੁਸਲਿਮ ਭਾਈਚਾਰੇ ਨੂੰ ਅਸੀਂ ਠੇਕੇ ਤੇ ਦਿੱਤੀ ਸੀ।
ਪੰਜਾਬ ਵਕਫ ਬੋਰਡ ਜਿਹੜਾ ਐਕਟ ਐਕਟ ਵਕਫ ਐਕਟ ਪੜ੍ਹ ਲਓ ਜੀ ਤੁਸੀਂ, ਕੋਈ ਚੱਕਰ ਵਾਲੀ ਗੱਲ ਨਹੀਂ।
ਸਾਰੀ ਪੰਚਾਇਤ ਮੇਰੇ ਨਾਲ ਖੜੀ ਹੈ ਜੀ, ਜੇ ਧੱਕਾ ਕਰੋਗੇ ਤੁਹਾਡੀ ਮਰਜ਼ੀ ਹੈ ਜੀ। ਆਹ ਕਾਨੂੰਗੋ ਸਾਹਿਬ ਖੜੇ ਨੇ,
ਨਹੀਂ, ਧੱਕਾ ਨਹੀਂ ਹੈਗਾ ਜੀ, ਕੋਈ ਧੱਕਾ ਨਹੀਂ
ਨਹੀਂ,
ਤੁਸੀਂ ਸਿਰਫ
ਹੈਗਾ। ਕੋਰਟ ਦੇ ਆਰਡਰ ਨੇ,
ਤੁਸੀਂ ਦਿਖਾਓ ਕਾਗਜ਼, ਦਿਖਾਓ ਕਿਹੜੇ ਠੇਕੇ ਦਿੱਤੇ ਨੇ।
ਮੈਂ ਦਿਖਾ ਰਿਹਾ ਜੀ, ਆਹ
ਕੋਰਟ
ਠੇਕੇ ਲਗਾ
ਦੇਖੋ ਤੁਸੀਂ,
ਦੇ ਆਰਡਰ ਨੇ, ਅਸੀਂ ਕਬਜ਼ਾ ਲੈਣਾ।
ਕੇ ਦਿਖਾਓ, ਠੇਕੇ ਲਗਾ ਕੇ ਦਿਖਾ ਦਿਓ ਤੁਸੀਂ।
ਆਹ ਉੱਨੀ ਸੌ ਅਠੱਤਰ ਤੋਂ ਲੈ ਕੇ ਦੀ ਪਈ ਹੈ ਜੀ ਕੋਲ।
ਤੁਸੀਂ ਨਵੀਂ ਦਿਖਾਓ ਜੀ, ਨਵੀਂ ਦਿਖਾਓ,
ਠੇਕੇ ਲਗਾ ਕੇ ਦਿਖਾਓ ਨਾ ਤੁਸੀਂ ਸਾਨੂੰ।
ਮੌਜੂਦਾ ਚੱਲੂਗੀ।
ਠੇਕੇ ਵਾਲਾ ਤਾਂ ਤੁਸੀਂ ਮੇਰਾ ਚੈੱਕ ਲੈ ਕੇ ਮੈਨੂੰ
ਨਵੀਂ ਦਿਖਾਓ ਜੀ।
ਨਹੀਂ, ਤੁਸੀਂ ਕਹਿੰਦੇ ਠੇਕੇ ਦੇ
ਦਿੱਤਾ ਹੀ ਨਹੀਂ ਜੀ ਕੁਛ।
ਉਹ ਜਨਾਬ, ਉਹ ਗੱਲ ਨਹੀਂ ਆਪਾਂ,
ਦਿੱਤੀ ਸਾਨੂੰ ਕਬਰਸਤਾਨ ਜਗ੍ਹਾ, ਦਿਖਾਓ।
ਤੁਸੀਂ ਪਹਿਲਾਂ ਮੇਰਾ ਚੈੱਕ ਵਾਪਸ ਤਾਂ ਦਿਓ ਜੀ, ਮੇਰੇ ਤੋਂ ਚੈੱਕ ਲੈ ਕੇ ਗਏ, ਮੇਰਾ ਚੈੱਕ ਕਿੱਥੇ ਹੈ ਜੀ?
ਉਹ ਗੱਲ ਨਹੀਂ। ਟੋਟਲ ਚੈੱਕ ਕਿਹਨੂੰ ਦਿੱਤਾ ਤੁਸੀਂ? ਕੋਈ ਨਹੀਂ, ਦੇ ਦਾਂਗੇ ਤੁਹਾਨੂੰ,
ਮੈਂ ਇਹਨੂੰ ਦਿੱਤਾ ਜੀ, ਆ ਬੈਠੇ ਨੇ,
ਚੈੱਕ ਲੈ ਲਓ ਤੁਸੀਂ, ਆਏ ਹੋ
ਦੇ ਦਾਂਗੇ, ਵਾਪਸ ਦੇ ਦਾਂਗੇ,
ਇਹਨਾਂ ਨੇ ਲੈ ਲਏ ਚੈੱਕ।
ਹੁਣ, ਚੱਲੋ ਨਾਲ ਦਫ਼ਤਰ ਲੈ
ਵਾਪਸ ਦੇ ਦਾਂਗੇ,
ਤੁਸੀਂ ਮੇਰੇ ਚੈੱਕ 'ਤੇ ਪੇਮੈਂਟ ਭਰਨ ਤੋਂ ਪਹਿਲਾਂ ਫਿਰ
ਲਓ।
ਵਾਪਸ ਦੇ ਦਾਂਗੇ ਜੀ, ਵਾਪਸ ਦੇ ਦਾਂਗੇ।
ਸੱਤ ਹਜ਼ਾਰ ਨਹੀਂ ਦਿੱਤਾ, ਉਹਦੇ ਕਰਕੇ ਤੁਸੀਂ ਕਰ ਰਹੇ ਹੋ।
ਪੇਮੈਂਟ ਉਹ ਚ ਕੋਈ ਨਹੀਂ ਭਰੀ ਹੋਈ।
ਨਹੀਂ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਤੁਸੀਂ ਰਿਸ਼ਵਤ ਨਹੀਂ ਮੰਗੀ ਜੀ?
ਨਹੀਂ ਫਿਰ ਬਿਲਕੁਲ ਵੀ ਨਹੀਂ।
ਨਹੀਂ ਜੀ,
ਮੇਰੀ
ਬਿਲਕੁਲ ਨਹੀਂ ਮੰਗੀ।
ਕੋਈ ਨਹੀਂ ਮੰਗੀ,
ਕਿਹੜੀ ਗੱਲ ਹੋਈ ਹੈ ਮੇਰੀ ਤੁਹਾਡੇ ਨਾਲ?
ਤੁਸੀਂ ਮੈਨੂੰ ਐ ਦੱਸੋ,
ਕਿਸੇ ਨੇ ਕੋਈ ਰਿਸ਼ਵਤ ਨਹੀਂ ਮੰਗੀ
ਮੇਰੀ
ਤੁਸੀਂ ਉਸ ਦਿਨ
ਹੈਗੀ। ਇਹ ਤੁਹਾਡੇ
ਕਦੇ ਗੱਲ ਵੀ ਹੋਈ ਹੈ ਤੁਹਾਡੇ ਨਾਲ?
ਅਮਜਦ ਅਲੀ ਅਮਜਦ ਅਲੀ ਆਇਆ ਸੀ ਜੀ?
ਦੇਖੋ, ਕਿਸੇ ਜਿਹੜਾ ਬੰਦਾ ਹੈ ਨਹੀਂ
ਜਨਾਬ ਗੱਲ ਤੁਸੀਂ ਤਾਂ ਇੱਧਰ
ਜੋ
ਉਹਦੇ ਬਾਰੇ
ਆਪਣੇ ਹੁਣ ਜੋ ਮੌਜੂਦਾ
ਜੋ ਅਮਜਦ ਅਲੀ ਵੀ ਨਹੀਂ ਹੈਗਾ ਸਰ, ਸਟੇਟ ਲੈਵਲ ਦੇ
ਨਾਲੇ
ਕਾਰਵਾਈ ਕਰਨ
ਇੱਕ ਮੈਡਮ
ਇਹ ਨਜਾਇਜ਼, ਨਾਲੇ
ਆਇਆ
ਆਈ ਸੀ, ਉਹ ਵੀ ਨਹੀਂ ਹੈਗੇ।
ਇਹ ਨਜਾਇਜ਼ ਕਬਜ਼ੇ ਜੀ ਜਸਵਿੰਦਰ ਕੌਰ ਦੇ ਖਿਲਾਫ ਦੀ ਆ ਜਗ੍ਹਾ।
ਨਹੀਂ ਚੈੱਕ ਫਿਰ ਜਦੋਂ ਇਹਨੂੰ ਦਿੱਤੀ ਨਹੀਂ ਜ਼ਮੀਨ, ਉਹਦੀ ਵਾਪਸ ਉਹਦੀ ਵਾਪਸ ਕਰਤੇ
ਆ ਦਿਖਾਓ ਜੀ ਜਗ੍ਹਾ ਆਪਾਂ।
ਉਹਦੇ ਵਾਪਸ ਇਹ ਕਹਿਣ ਨਹੀਂ ਆਏ ਜੀ।
ਜੀ। ਮੈਂ ਚਾਰ ਵਾਰੀ ਗਿਆ ਜੀ, ਇਹਨਾਂ ਕੋਲ ਗਿਆ, ਮੈਂ ਮਾਤਾ ਨੂੰ ਵੀ ਲੈ ਕੇ ਗਿਆ, ਮੇਰੇ ਕੋਲ ਵੀਡੀਓ ਵੀ
ਨਹੀਂ ਨਹੀਂ, ਇਹ ਕਹਿੰਦਾ ਤਿੰਨ ਵਾਰੀ ਜਾ ਆਏ। ਮੈਨੂੰ ਨਹੀਂ ਪਤਾ ਕਿਸੇ ਨੇ
ਮੇਰੇ ਕੋਲ
ਪਈ ਹੈ ਜੀ।
ਮੈਨੂੰ ਮਿਲੇ ਨੇ ਕਦੇ।
ਤੁਸੀਂ ਆਏ ਨਹੀਂ ਹੈ, ਇੱਕ ਵਾਰ ਆਏ ਜਦੋਂ
ਤੁਸੀਂ ਲੈ ਲਓ ਜੀ, ਜਦੋਂ ਮਰਜ਼ੀ ਲੈ ਲਓ।
ਮੇਰੇ ਕੋਲ ਆਇਆ ਵਕਫ
ਆਪਾਂ ਬੰਦੇ
ਬੰਦੇ ਫਿਰ ਜਾਣਾ
ਬੋਰਡ ਦੇ ਦਫ਼ਤਰ ਦੇ ਅੱਗੇ
ਤਾਂ ਆਪਾਂ ਹੀ
ਤੁਹਾਨੂੰ ਡਾਕ
ਵੀਡੀਓ ਵੀ ਪਈ ਹੈ
ਫੜਾਉਣੇ ਆ, ਹੁਣ ਕੱਲ ਸਰਪੰਚ ਕੋਈ ਕੰਮ
ਰਾਹੀਂ ਭੇਜ ਦਾਂਗੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਸਰ। ਇਹ ਸਾਡੇ ਮੈਨੂੰ ਸਾਫ਼ ਜੀ ਗੱਲ ਹੈ ਜੀ, ਜੇ ਤਾਂ ਅੱਜ ਤੁਸੀਂ ਇਕੱਲੇ ਲੈ ਕੇ ਚੱਲਿਓ ਜੀ, ਕਬਜ਼ਾ ਲੈ ਜਾਓ, ਮੈਨੂੰ ਇਤਰਾਜ਼ ਨਹੀਂ, ਪਰ ਆਹ ਸੁਖਵਿੰਦਰ ਸਿੰਘ ਫੌਜੀ ਹੈ ਜੀ, ਮੈਂ ਕਿਸੇ ਨੂੰ ਹੋਰ ਨੂੰ ਬਾਹੁ ਨਹੀਂ ਲੈਣੀ, ਹੋਰ ਕਿਸੇ ਨੂੰ ਮੈਂ ਬਾਹੁ ਨਹੀਂ ਲੈਣੀ ਜੀ ਪਹਿਲੀ।
ਤੁਸੀਂ ਅੱਜ ਦੀ ਕਾਰਵਾਈ 'ਚ ਵਿਘਨ ਨਾ ਪਾਵੋ। ਮੈਂ ਇਕੱਲਾ ਹੀ ਲਵਾਂ। ਪਹਿਲਾਂ ਅਸੀਂ ਲਵਾਂਗੇ, ਪਹਿਲਾਂ ਅਸੀਂ ਲਵਾਂਗੇ, ਪਹਿਲਾਂ ਅਸੀਂ ਲਵਾਂਗੇ।
ਤੁਸੀਂ ਬੇਸ਼ੱਕ ਤੁਹਾਡੇ ਕੋਲ, ਮੈਂ ਕਿਸੇ ਹੋਰ ਨੂੰ ਨਹੀਂ, ਪੰਚਾਇਤ ਨੂੰ ਪੁੱਛ ਕੇ ਤੁਸੀਂ ਬੋਲੀ ਕਰਨੀ ਹੈ, ਕਿਸੇ ਦੇ ਨਾਮ ਕਰਨੀ ਹੈ।
ਹਾਂ, ਪੰਜਾਬ ਵਕਫ ਬੋਰਡ
ਮੇਰੇ ਪਿੰਡ ਚੋਂ ਬੇਸ਼ੱਕ ਕਿਸੇ ਮਰਜ਼ੀ ਨੂੰ ਦੇ ਦਿਓ ਸਰ,
ਪਹਿਲਾਂ ਸਾਨੂੰ ਲੈਣਾ,
ਸੁਖਵਿੰਦਰ ਸਿੰਘ ਲੰਬੜਦਾਰ ਹੈ, ਠੀਕ ਹੈ।
ਜਿਹਨੂੰ ਮਰਜ਼ੀ ਦੇ ਦਿਓ ਜੀ।
ਅੱਜ ਕਬਜ਼ਾ ਤੁਸੀਂ ਸੁਖਵਿੰਦਰ ਨੂੰ ਦੇ ਰਹੇ ਹੋ, ਤੁਸੀਂ ਆਪ ਲੈ ਰਹੇ ਹੋ, ਆਪ ਲੈ ਰਹੇ ਹੋ, ਆਪ
ਆਪ ਲੈ ਲੈ।
ਹਾਂਜੀ,
ਕਬਜ਼ਾ ਲੈ ਲਓ। ਉਦੋਂ ਬਾਅਦ ਅਸੀਂ ਪੰਚਾਇਤ 'ਚ ਬੋਲੀ ਕਰਾਓ।
ਉਸ ਤੋਂ ਬਾਅਦ ਬੋਲੀ ਕਰਾਓ।
ਨਹੀਂ, ਇਹ ਤੁਹਾਡਾ
ਅਸੀਂ ਬੋਲੀ ਕਰਾ ਕੇ ਦੇਵਾਂਗੇ
ਬੋਲੀ ਦਾ ਹੁਣ ਕਾਨੂੰਨ ਸਾਨੂੰ ਕਹਿਣਾ ਦੁਬਾਰਾ ਬੋਲੀ ਹੋਣੀ ਹੈ ਨਾ।
ਹੱਕ ਨਹੀਂ, ਤੁਸੀਂ ਸਾਨੂੰ ਦੱਸ ਨਹੀਂ ਸਕਦੇ ਜੀ।
ਤੁਹਾਨੂੰ।
ਅਸੀਂ ਤੁਸੀਂ ਸਾਨੂੰ ਨਹੀਂ ਕੰਮ ਦੱਸ ਸਕਦੇ ਜੀ, ਸਾਡਾ ਵਕਫ ਦਾ ਕੰਮ ਹੈ।
ਹਾਂ, ਇਹ ਤੁਹਾਨੂੰ ਕਾਨੂੰਨ ਦੱਸ ਰਿਹਾ, ਦੱਸ ਰਿਹਾ,
ਫਿਰ ਤੁਸੀਂ
ਅਸੀਂ ਆਪਣੇ
ਉਹਦਾ ਕਰਾਂਗੇ ਨਾ
ਪਿੰਡ ਦੀ ਜ਼ਮੀਨ,
ਐਕਟ ਦੇ ਹਿਸਾਬ 'ਚ ਕੰਮ ਕਰਾਂਗੇ,
ਪ੍ਰੋਪਰ। ਇਹ ਥੋੜਾ
ਮੈਂ ਤੁਹਾਡੀ ਗੱਲ ਸਮਝਦਾ ਜੀ, ਫਿਰ ਉਹ ਐਕਟ
ਅਸੀਂ ਆਪਣੇ ਐਕਟ ਦੇ ਹਿਸਾਬ 'ਚ ਕਰਾਂਗੇ। ਤੁਸੀਂ ਦੇਖੋ, ਤੁਸੀਂ
ਇਹ ਥੋੜਾ ਹੋਊਗਾ ਕਿ
ਡਾਂਣ
ਆਪਣਾ ਸਟੇ
ਪੰਚਾਇਤ
ਤੁਹਾਨੂੰ ਨਹੀਂ ਕਰੀ ਜੀ, ਅਸੀਂ ਮੁਸਲਮ ਭਾਈਚਾਰੇ ਨੂੰ ਦਾਨ ਕਰੀ ਹੋਈ ਜਗ੍ਹਾ ਜੀ ਇਹ।
ਆਏ, ਤੁਸੀਂ ਆਪਣਾ ਕੰਮ ਕਰੋ। ਕੋਈ ਚੱਕਰ ਵਾਲੀ ਗੱਲ ਨਹੀਂ ਜੀ, ਕੋਈ ਚੱਕਰ ਵਾਲੀ ਗੱਲ ਨਹੀਂ, ਅਸੀਂ ਆਪਣੇ ਐਕਟ ਦੇ ਹਿਸਾਬ ਨਾਲ ਗੱਲ ਕਰਦੇ ਜਿਹੜੇ ਤੁਸੀਂ ਆਪਣਾ ਲਿਖ ਕੇ ਦੇ ਦਿਓ, ਕੋਈ ਚੱਕਰ ਵਾਲੀ ਗੱਲ
ਸਾਡੇ ਕਬਰਸਤਾਨ ਦੀ ਜਗ੍ਹਾ ਜੀ, ਮੁਸਲਮ ਭਾਈਚਾਰੇ ਨੂੰ ਅਸੀਂ ਦਾਨ ਕਰੀ ਜਗ੍ਹਾ ਜੀ। ਮੈਂ ਗੱਲ ਮੰਨਦਾ ਜੀ, ਮੈਨੂੰ ਐ ਦੱਸੋ ਪਹਿਲਾਂ ਅਮਜਦ ਅਲੀ ਤੇ ਜਿਹੜੇ ਦੂਜੇ ਬੰਦੇ ਮੇਰੇ ਨਾਲ ਰਿਸ਼ਵਤ ਦੀ ਗੱਲ ਕਰ ਕਿਉਂ ਨਾ ਕਰਾਂ ਜੀ?
ਤੁਸੀਂ ਉਹਨਾਂ ਦੀ ਗੱਲ ਨਾ ਕਰੋ ਜੀ, ਉੱਥੇ ਕੋਈ ਨਹੀਂ ਹੈਗਾ ਉਰੇ, ਜਦੋਂ ਉਰੇ ਹੈ ਹੀ ਨਹੀਂ ਹੈਗੇ, ਹੈ ਹੀ ਨਹੀਂ, ਕਾਹਦੀ ਰਿਸ਼ਵਤ?
ਮੇਰੇ ਤੋਂ ਰਿਸ਼ਵਤ ਦੀ ਮੰਗ ਕਰੀ ਹੈ ਜੀ, ਮੇਰੇ ਤੋਂ ਰਿਸ਼ਵਤ ਦੀ ਮੰਗ ਦੋ ਜਣਿਆਂ ਨੇ ਕਰੀ ਹੈ ਜੀ।
ਐ ਇਲਜ਼ਾਮ ਲਾਉਂਦੇ ਹੋ ਤੁਸੀਂ, ਝੂਠੇ ਇਲਜ਼ਾਮ ਲਾਉਂਦੇ ਹੋ ਤੁਸੀਂ, ਤੁਸੀਂ ਝੂਠੇ ਇਲਜ਼ਾਮ ਲਾਉਂਦੇ ਹੋ ਤੁਸੀਂ।
ਇੱਕ ਵਾਰੀ ਉਹ ਬੰਦਾ ਮੂੰਹ ਤੇ ਆ ਕੇ ਕਹਦੇ ਜੀ।
ਮੈਂ ਕਹਾਂ ਤੁਹਾਨੂੰ ਇਹ ਕੋਈ ਗੱਲ ਹੀ ਨਹੀਂ ਹੁੰਦੀ ਹੈਗੀ।
ਤੁਸੀਂ ਉਹਨਾਂ ਨੂੰ ਬੁਲਾਓ ਜੀ, ਉਹਨਾਂ ਨੂੰ ਬੁਲਾਓ ਜੀ, ਇੱਕ ਵਾਰੀ ਬੁਲਾਓ, ਮੂੰਹ ਤੇ ਬੁਲਾਓ, ਜੋ ਜਵਾਬ ਦੇ ਜਾਣ ਮੈਂ ਜ਼ਿੰਮੇਵਾਰ ਹਾਂ ਜੀ।
ਇਹ ਕੀ ਗੱਲ ਹੁੰਦੀ ਹੈ ਬੁਲਾਉਣ ਦੀ? ਨਹੀਂ, ਅਸੀਂ ਤੁਹਾਡੇ ਜਵਾਬ ਦੇ ਥੋੜੋ ਆ, ਅਸੀਂ ਮੁਲਾਜ਼ਮ ਆ ਤੁਹਾਡੇ, ਅਸੀਂ ਮੁਲਾਜ਼ਮ ਆ, ਅਸੀਂ ਆਪਣਾ ਕੰਮ ਕਰਨ ਆਏ ਆ, ਅਸੀਂ ਤੁਹਾਡੇ ਤੇ ਥੋੜੋ ਆ।
ਮੇਰੇ ਤੋਂ ਬਕਾਇਦਾ ਚੈੱਕ ਲੈ ਕੇ ਗਏ ਨੇ ਜੀ, ਡਾਕੂਮੈਂਟ। ਆਹ ਕਾਨੂੰਗੋ ਸਾਹਿਬ ਕਿੱਥੇ ਨੇ ਜੀ?
ਤੁਸੀਂ ਆਪਣਾ ਕਰੋ ਤੁਸੀਂ ਕਾਰਵਾਈ।
ਕਾਨੂੰਗੋ ਸਾਹਿਬ ਬੈਠੋ ਜੀ,
ਨਾ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਜੀ, ਇਹ ਤਾਂ ਕੋਈ ਨਹੀਂ
ਕਾਨੂੰਗੋ ਸਾਹਿਬ ਖੜੇ ਨੇ ਜੀ, ਕਾਨੂੰਗੋ ਸਾਹਿਬ ਵਿੱਚ ਨੇ ਜੀ।
ਔਰ ਜਨਾਬ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਹੈਗੀ।
ਤੁਸੀਂ ਐ ਪਿੰਡ ਨਾਲ ਧੱਕਾ ਥੋੜੀ ਕਰੋਗੇ ਜੀ।
ਇਲਜ਼ਾਮ ਬਾਈ ਤੇ ਤੁਸੀਂ ਮੇਰੇ ਤੇ ਲਾ ਦਿਓ, ਤੁਸੀਂ ਕੱਲ ਨੂੰ ਮੇਰੇ ਤੇ ਲਾ ਦਿਓ।
ਹੁਣ ਜਦੋਂ
ਮੇਰੀ ਗੱਲ ਸੁਣੋ, ਤੁਸੀਂ ਕੱਲ ਨੂੰ ਮੇਰੇ ਤੇ ਲਾ ਦਿਓ, ਫੇਰ ਤੁਸੀਂ ਤਾਂ ਪਹਿਲਾਂ ਇਹਨਾਂ ਨੂੰ ਕਰੀ ਜਾਂਦੇ ਹੋ, ਕਰੀ ਜਾਂਦੇ ਹੋ।
ਤੁਸੀਂ ਸਭ ਧੱਕਾ ਕਰ ਰਹੇ ਹੋ ਜੀ। ਇਹ ਉਹ ਤੋਂ ਮੰਗੀ ਆ ਤਾਂ ਹੀ ਕਢਾਈ।
ਐਸਾ ਹੀ ਕਬਜ਼ਾ ਬਹੁਤ ਉਹ ਸਾਹਿਬ ਜੀ, ਮੇਰੀ ਗੱਲ ਸੁਣੋ, ਇਹੋ ਜਿਹੀ ਕੋਈ
ਇੱਕ ਮਿੰਟ ਇੱਕ ਮਿੰਟ, ਇੱਕ ਮਿੰਟ,
ਸਾਡੇ ਪਿੰਡ ਦੀ
ਗੱਲ ਨਹੀਂ ਹੈਗੀ।
ਖੜ ਜਾ, ਖੜ ਜਾ
ਪੰਚਾਇਤ ਨੇ, ਲੰਬੜਦਾਰ ਨੇ ਜੀ।
ਸਰ ਦੇਖੋ, ਹੈਲੋ, ਇਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਮਿੰਟ, ਤੇ ਆਈ ਨਾ, ਤੇ ਆਈ ਨਾ।
ਤੇ ਜਿੱਤ ਕੇ ਬਣਾਇਆ ਸੀ ਨੇ, ਫਿਰ ਉਹ
ਮੈਂ ਅਜਮੇਰ ਧਰਮਸ਼ਾਹ, ਜ਼ਿਲ੍ਹਾ ਸੰਗਰੂਰ ਪ੍ਰਧਾਨ ਜੀ, ਸ਼ਿਵ ਸੈਨਾ ਬਾਲ ਠਾਕਰੇ ਕਹਿੰਦੇ ਹੋ। ਇਹ ਜਦ ਵੀ ਆਪਣੀ ਬੋਲੀ ਤੇ ਜ਼ਮੀਨ ਚੜ੍ਹਦੀ ਹੈ ਜੀ, ਇਹਦਾ ਕੋਈ ਵੀ ਸਾਡਾ ਪਿੰਡ ਨਗਟੇ ਜੀ, ਸਾਨੂੰ ਪਿੰਡ ਦੇ ਵਿੱਚ ਪਿੰਡ ਆਉਂਦਾ, ਸਾਨੂੰ ਕੋਈ ਬੋਲੀ ਤੇ ਨਹੀਂ ਬੁਲਾਇਆ ਜਾਂਦਾ ਜੀ।
ਮੈਂ ਮੰਨਦਾ ਵੀਰੇ, ਤੁਸੀਂ ਮੈਨੂੰ ਵੀ ਤਾਂ ਦੇ ਕੇ ਗਏ ਹੋ ਪਹਿਲਾਂ ਕਬਜ਼ਾ, ਉਦੋਂ ਕੀ ਕਰਦੇ ਸੀ ਯਾਰ? ਕਾਨੂੰਗੋ ਸਾਹਿਬ ਆਏ ਨੇ, ਆਹੀ ਤੁਹਾਡੇ ਅਧਿਕਾਰੀ ਬੱਕ ਬੋਰਡ ਦੇ ਉਹ ਆਏ ਸੀ, ਡਾਕਟਰ ਅਮਜਦ ਅਲੀ ਆਇਆ, ਇਹਨਾਂ
ਇੱਧਰ ਦੀ ਹੋ ਜਾ,
ਸਾਨੂੰ ਸਾਰਾ
ਕਰਾ ਕੇ
ਪਰਾਂ ਦੀ ਹੋ ਜਾ ਤਾਂ।
ਬਾਹਰ ਕੱਢ ਰੱਖਿਆ ਜੀ।
ਫੋਟੋਆਂ ਲੈ ਕੇ ਗਏ ਆ ਵੀਰੇ।
ਆਪਣੇ ਕੋਈ ਵੀ ਹੈ ਜੀ, ਆਪਣੇ ਸਰਪੰਚ ਸਾਹਿਬ ਤੋਂ ਚੈੱਕ ਮੰਗਿਆ ਜੀ, ਚੈੱਕ ਸਰਪੰਚ ਸਾਹਿਬ ਨੇ ਦਿੱਤਾ ਜੀ।
ਫੋਟੋਆਂ ਤਾਂ ਕਰਾ ਕੇ ਲਗਾਏ ਨੇ, ਕਾਗਜ਼ਾਂ 'ਚ ਨਹੀਂ ਤੁਸੀਂ ਕਰਿਆ, ਮੇਰੇ ਤੋਂ ਚੈੱਕ ਲੈ ਕੇ
ਸਰਪੰਚ ਸਾਹਿਬ ਜੀ ਇੱਕ ਇੱਧਰ ਆਓ ਜੀ।
ਚੈੱਕ ਵੀ ਲੈ ਕੇ ਗਏ ਹੋ, ਮੇਰਾ ਚੈੱਕ ਤੇ ਦਿਓ ਜੀ।
ਸਰਪੰਚ ਸਾਹਿਬ ਤੋਂ ਚੈੱਕ ਮੰਗਿਆ ਜੀ, ਇਹਨਾਂ ਨੇ ਚੈੱਕ ਲਿਆ, ਉਹ ਚੈੱਕ ਲਿਆ ਇਹਨਾਂ ਨੇ, ਕਹਿੰਦਾ ਵੀ ਸਾਡਾ ਕੋਈ ਗੱਲਬਾਤ ਹੁੰਦੀ ਹੈ ਜੀ। ਉਹ ਚੈੱਕ ਲੈ ਕੇ ਇਹ ਪੈਸੇ ਸਰਪੰਚ ਸਾਹਿਬ ਦੇਣ ਨੂੰ ਤਿਆਰ ਤੇ ਜੀ।
ਮੈਂ ਪੈਸੇ ਦੇਣ ਨੂੰ ਤਿਆਰ ਸੀ ਜੀ ਇਹਨਾਂ ਨੂੰ, ਮੈਂ ਵੀ ਕਿਹਾ ਸੀ ਕੋਈ ਮੈਨੂੰ ਪਤਾ ਵੀ ਨਹੀਂ ਸੀ ਵੀ ਇਹ ਕਬਰਸਤਾਨ ਦੀ ਜਗ੍ਹਾ ਬਾਅਦ ਚ ਕਢਾਈ ਹੈ ਜੀ।
ਇਹਨਾਂ ਦੇ ਵਿੱਚੋਂ ਕੋਈ ਵੀ ਗੱਲਬਾਤ ਹੋਈ ਨਹੀਂ।
ਮੈਂ
ਜਿਹੜੇ ਇੱਕ ਆਪਣੇ ਮੁਲਾਜ਼ਮ ਸੀ, ਉਹ ਇੱਥੋਂ ਬਦਲੀ ਕਰਾ ਗਏ ਜੀ।
ਚਲੋ ਠੀਕ ਹੈ।
ਨਹੀਂ ਨਹੀਂ ਸਰ, ਉਹ ਵੀਡੀਓ ਚੱਲ ਰਹੀ ਹੈ।
ਜਾਣ ਕੇ ਜਾਣ ਕੇ
ਮੈਂ ਕਹਿੰਦਾ ਭਰਾਵਾ ਕਢਾਓ, ਬੈਕ ਕਰਾਓ,
ਹਾਂ ਹਾਂ, ਗਾਲ ਕੱਢੀ, ਕਢਾ ਲੈ, ਕਢਾ ਲੈ, ਗਾਲ ਕੱਢੀ ਉਹਨੇ,
ਨਹੀਂ
ਕਰਾਓ, ਬੈਕ ਕਰਾਓ
ਕਢਾ
ਨਹੀਂ ਵੀਰੇ,
ਸਰ।
ਲੈ।
ਨਹੀਂ ਨਹੀਂ
ਵੀਰੇ, ਮੇਰੀ ਗੱਲ ਸੁਣ ਕੇ ਖੜ
ਹੁਣ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ,
ਵੀਰੇ,
ਜਾ ਯਾਰ।
ਇਲਜ਼ਾਮ ਲੱਗ ਰਹੇ ਰਿਸ਼ਵਤ
ਮੈਂ ਮਜ਼ਾਕ, ਮੈਂ
ਸਾਨੂੰ ਪਤਾ ਤੁਸੀਂ
ਦੇ।
ਸਰਪੰਚ ਤੁਹਾਡਾ, ਅਸੀਂ
ਸਰ,
ਤੁਸੀਂ ਤਾਂ ਕਹਿ ਰਹੇ ਹੋ ਸਰ,
ਮੈਂਬਰ ਹਾਂ।
ਸਰ ਤੁਸੀਂ ਮੁਲਾਜ਼ਮ ਹੋ, ਤੁਸੀਂ ਮੁਲਾਜ਼ਮ, ਮੇਰੀ ਗੱਲ ਸੁਣ।
ਤੁਸੀਂ ਤਾਂ ਕਹਿ ਰਹੇ ਹੋ ਗਾਲ ਕੱਢੀ ਹੈ। ਹੁਣ ਵੀਡੀਓ ਚੱਲ ਰਹੀ ਹੈ, ਲਾਈਵ ਚੱਲ
ਸਾਡੇ ਕੋਲ ਤਾਂ ਕੋਰਟ ਦਾ ਆਰਡਰ ਹੈ ਜੀ।
ਖੜ ਜਾ ਯਾਰ, ਉਹ ਤੁਸੀਂ ਮੁਲਾਜ਼ਮ, ਉਹ ਖੜ ਜਾ, ਕੋਈ
ਰਹੀ ਹੈ। ਇਹ ਪੰਚਾਇਤ ਨਾਲ ਧੱਕਾ ਕਰ ਰਹੇ ਨੇ ਜੀ,
ਬਿਲਕੁਲ ਸ਼ਰੇਆਮ
ਚੱਕਰ ਨਹੀਂ।
ਧੱਕਾ ਕਰ ਰਹੇ, ਬਿਲਕੁਲ
ਧੱਕਾ ਕਰ ਰਹੇ ਨੇ ਜੀ।
ਤੁਸੀਂ ਸਾਡੇ
ਸਰੇਆਮ ਧੱਕਾ ਕਰ ਰਹੇ
ਬੋਲੀ
ਸਹਿਯੋਗ ਹੋ, ਅਸੀਂ
ਹੋ।
ਦੱਸ ਦੋ, ਬੋਲੀ ਦੱਸ ਦੋ
ਤੁਹਾਡੇ ਨਾਲ ਆ, ਤੁਸੀਂ ਸਾਡੇ ਨਾਲ।
ਐ ਥੋੜੀ ਹੁੰਦਾ।
ਕਿੱਥੇ ਕਰੀ ਆ।
ਬੋਲੀ ਦੱਸੋ ਸਾਨੂੰ।
ਜਿਹੜੇ ਵੀਹ ਸਾਲ ਦੇ ਇੰਕਰੋਚਰ ਨੇ, ਜਿਹੜੇ ਪੈਸੇ ਨਹੀਂ ਭਰੇ ਵਕਫ ਬੋਰਡ ਦੇ, ਉਹ ਕਹਿੰਦੇ ਕਿ
ਸਾਡੇ ਪਿੰਡ ਪੰਚਾਇਤ ਮੈਂਬਰ ਸਰਪੰਚਾਂ ਨੂੰ ਨਹੀਂ ਪਤਾ ਵੀ ਬੋਲੀ ਹੋ ਰਹੀ ਹੈ।
ਕਿਸੇ ਬੰਦੇ ਨੂੰ ਇਹਨਾਂ ਨੇ ਦੱਸਿਆ ਨਹੀਂ ਜੀ। ਸਾਡਾ ਮੇਨ ਮੁੱਦਾ ਵੀਰੇ ਇਹੀ ਹੈ, ਸਾਰਿਆਂ ਨੂੰ ਤੁਸੀਂ
ਹੁਣ ਤੁਹਾਡੇ ਦੇ ਪਿੰਡ ਸਾਡਾ ਡੇਰਾ ਵੱਸਦਾ, ਸਾਡੇ ਡੇਰੇ ਨੂੰ
ਚਲੋ
ਕਰਾਓ,
ਕੋਈ ਨਹੀਂ ਪੁੱਛਦਾ,
ਠੀਕ ਹੈ,
ਕਰਾਓ ਬੋਲੀ ਜ਼ਰੂਰ ਕਰਾਓ ਵੀਰੇ, ਬੋਲੀ ਕਰਾਓ।
ਸਾਡੇ ਡੇਰੇ ਨੂੰ ਕੋਈ ਨਹੀਂ ਪੁੱਛਦਾ। ਐ ਕਰੋ, ਬੋਲੀ ਕਰਾਓ ਸਾਡੇ ਡੇਰੇ ਨੂੰ ਇੱਥੇ
ਸਾਡੇ ਜੋ ਕੰਮ ਹੋਵੇ
ਮੈਂ ਇੱਕ ਬੇਨਤੀ ਕਰਦਾ,
ਸਰਾਮ ਬੋਲੀ ਕਰਾਓ।
ਸਹੀ ਤੇ ਦਰੁਸਤ ਹੋਵੇ,
ਸਾਡਾ ਡੇਰਾ ਵਿੱਚ ਆਊ,
ਇਹ ਅਫਸਰ ਨੇ ਸਾਡੇ,
ਸਾਨੂੰ ਪਤਾ ਲੱਗੇ।
ਸਾਡੇ ਡੇਰੇ ਨੂੰ ਬਾਹਰ ਕੱਢ ਰੱਖਿਆ।
ਇਹ ਅਫਸਰ ਸਾਡਾ ਵੀ ਡੇਰਾ ਨਾਲ ਇਹਨਾਂ ਦੇ।
ਓਏ ਆਰਾਮ ਨਾਲ, ਆਰਾਮ ਨਾਲ ਗੱਲ ਕਰੀ ਦੀ
ਕਦੇ
ਨਹੀਂ ਸਰਪੰਚ ਸਾਹਿਬ,
ਮੁਲਾਜ਼ਮ ਨੇ ਯਾਰ।
ਇੱਕ ਨਾ ਸਾਡੇ ਕੋਲ ਆਏ ਤੁਸੀਂ?
ਓਏ ਯਾਰ ਮੁਲਾਜ਼ਮ ਨੇ ਯਾਰ, ਆਰਾਮ ਨਾਲ ਗੱਲ ਕਰੀ, ਆਰਾਮ ਨਾਲ ਗੱਲ ਕਰੀ ਦੀ,
ਆਪਾਂ ਗਾਲ ਕੱਢ ਰਹੇ ਹਾਂ, ਗਾਲ ਕੱਢ ਰਹੇ ਆਪਾਂ ਆਪਾਂ ਇੱਜ਼ਤ ਕਰ ਰਹੇ ਹਾਂ ਸਾਰਿਆਂ ਦੀ।
ਨਹੀਂ ਨਹੀਂ,
ਇੱਜ਼ਤ ਹੀ ਕਰਨੀ ਹੈ, ਆਰਾਮ ਨਾਲ ਗੱਲ ਕਰੀ।
ਹਾਂ ਫਿਰ
ਸਾਡੇ ਕੋਲ ਆਏ ਨੇ ਇੱਕ ਵਾਰੀ, ਸਾਡਾ ਵੀ ਡੇਰਾ ਨਾਲ ਹੀ ਹੈ ਪਿੰਡ ਦੇ।
ਕਿਸੇ ਬੰਦੇ ਨੂੰ ਇਹਨਾਂ ਨੇ ਇਤਲਾਹ ਨਹੀਂ ਕਰੀ ਸਰ। ਮੇਨ ਮੁੱਦਾ ਸਿਰਫ ਇਹਦਾ ਹੈ, ਕੱਲਾ ਬੱਕ ਬੋਰਡ ਦਾ ਨਹੀਂ, ਇਹਨਾਂ ਕੋਲ ਆਪਦੇ ਕੋਲ ਕਬਜ਼ਾ ਨਹੀਂ।
ਅੱਜ ਜਦੋਂ ਰੌਲਾ ਪਿਆ ਤੇ ਅੱਜ ਸਾਰੇ ਆ ਗਏ ਆਪਾਂ।
ਇਹਨਾਂ ਬੋਲੀ ਤੇ ਪਟਾ ਵੀ ਕਰਤਾ ਜੀ ਕਿਸੇ ਦੇ ਨਾਮ। ਮੇਰੇ ਪਿੰਡ ਦਾ ਇੱਕ ਬੰਦਾ ਖੜਾ, ਉਹਦੇ ਨਾਲ ਦੂਜਾ ਬੰਦਾ ਨਹੀਂ ਜੀ।
ਤੁਸੀਂ ਨਾ, ਮੈਂ ਤੁਹਾਨੂੰ ਦੱਸਿਆ, ਤੁਸੀਂ ਨਾ ਪਾਓ।
ਇੱਕ ਬੰਦਾ ਮਹਿਕਮਾ ਤੇ ਤੁਹਾਡਾ ਫਿਰ ਮੈਂ ਮਹਿਕਮਾ ਤੁਹਾਡਾ, ਮਹਿਕਮਾ ਤੁਹਾਡਾ ਜੀ, ਮਹਿਕਮਾ ਤੁਹਾਡਾ
ਆਹ ਗੱਲ ਰੱਖ, ਆਹ ਗੱਲ ਰੱਖ, ਮੇਰੇ ਤੇ ਕਿਉਂ ਲਾਉਣਾ ਤੂੰ? ਮੇਰੇ ਤੇ ਇਲਜ਼ਾਮ ਲਾਈ ਜਾਂਦੇ ਯਾਰ। ਤੈਨੂੰ ਮੈंने ਪਹਿਲਾਂ ਕਿਹਾ ਸੀ, ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ ਗਿਆ ਤੇਰੇ ਕੋਲ। ਪਹਿਲਾਂ ਪਹਿਲਾਂ ਮੈਨੂੰ ਕਹਿੰਦਾ ਮੈਂ ਜਾਣਦਾ ਨਹੀਂ, ਹੁਣ ਮੇਰੇ ਤੇ ਇਲਜ਼ਾਮ ਲਾਉਂਦਾ।
ਸਾਡੀ ਪੰਚਾਇਤ ਖਿਲਾਫ
ਇਹ ਕੀ ਗੱਲ ਹੁੰਦੀ ਹੈ? ਬਦਤਮੀਜੀ ਦਾ ਅਸਲ ਹੈ। ਇੰਨਾ ਨ- ਬੰਦਾ ਸਮਝਦਾਰ ਬੰਦਾ, ਸਰਪੰਚ ਬੰਦਾ ਹੈ।
ਹਰ ਇੱਕ ਦੇ ਉੱਪਰ ਇਲਜ਼ਾਮ, ਹਰ ਇੱਕ ਦੇ ਉੱਪਰ ਇਲਜ਼ਾਮ।
ਪਹਿਲਾਂ ਮੈਨੂੰ ਕਹਿੰਦਾ ਤੈਨੂੰ ਮੈਂ ਜਾਣਦਾ ਨਹੀਂ, ਹੁਣ ਕਹਿੰਦਾ ਤੇਰੇ ਵੀ ਲੈ। ਆਹ ਕੀ ਗੱਲ ਹੁੰਦੀ ਯਾਰ?
ਆਪ ਲਿਆਂਦਾ ਜੀ, ਮੰਗਾ ਲਿਆ ਜੀ, ਟਰੈਕਟਰ ਮੰਗਾ ਲਿਆ ਜੀ।
ਮੁਲਾਜ਼ਮ ਸਾਰਿਆਂ ਦੀ ਕਹੂ ਕੱਲ੍ਹ ਨੂੰ ਇਹ।
ਟਰੈਕ ਗਲਤ ਹੈ ਜੀ, ਜਿਹੜਾ ਨਜਾਇਜ਼ ਹੈ ਜੀ।
ਰਹਿਣ ਦੋ, ਬੱਟ ਮੈਂ ਪਵਾ ਦੇਣਾ ਯਾਰ, ਬੱਟ ਪਵਾ ਦੇਣਾ।
ਬੱਟ ਜਿਹੜੀ ਆ ਬੱਕ ਬੋਰਡ ਨੂੰ ਪਵਾ ਦਾਂਗੇ ਜੀ, ਬੱਕ ਬੋਰਡ ਦੀ ਅਸੀਂ ਪਵਾ ਦਿੰਦੇ ਆ, ਤੁਹਾਡਾ ਇਹਦੇ ਵਿੱਚ ਕੋਈ ਰੌਲਾ ਨਹੀਂ ਜੀ।
ਹਾਂ, ਪਵਾ ਦੇਣਾ। ਉਹ ਨਾ ਕਰੋ, ਸਿਆਣੇ ਬਣੋ ਪੁੱਤ। ਠੀਕ ਹੈ, ਪਵਾ ਦੇਣਾ। ਜਾ ਤੂੰ ਆਹ ਟਰੈਕਟਰ ਮੰਗਾ, ਬੱਟ ਪਵਾ।
ਬਸ ਅਸੀਂ ਮੰਗਾ ਲਿਆ ਜੀ, ਸੱਤੂ ਨੂੰ ਭੇਜਿਆ ਜੀ, ਭੇਜਿਆ ਸੱਤੂ ਨੂੰ।
ਹਾਂ, ਆ ਗਿਆ, ਕੋਈ ਗੱਲ ਨਹੀਂ।
ਹਾਂ ਜੀ।
ਬਟ ਉਹ ਪਾਉਣੀ ਹੈ ਇਧਰ, ਇਹਨਾਂ ਪਾਉਣੀ ਹੈ।
ਬਸ ਅਸੀਂ, ਅਸੀਂ ਤਾਂ ਆਪਣੀ ਉਹਦੇ ਨਾਲ ਪਵਾਵਾਂਗੇ ਜੀ, ਅਸੀਂ ਆਪਣੀ ਨਾਲ ਪਵਾ ਦਿੰਦੇ ਆ ਜੀ।
ਯਾਰ ਤੁਸੀਂ ਕੌਣ ਹੋ?
ਕੱਪ ਬ- ਬੇਸ਼ੱਕ ਫਿਰ ਇਹ ਕੌਣ ਹੈ ਜੀ ਤੀਜੇ ਥਾਂ ਤੇ?
ਮੇਰੀ ਗੱਲ ਸੁਣੋ, ਤੁਸੀਂ ਕੌਣ ਹੋ ਜਨਾਬ? ਤੁਸੀਂ ਕੌਣ ਹੋ? ਅਸੀਂ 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 ਅਸੀਂ
ਦੂਜਾ ਬੰਦਾ ਕੌਣ ਹੈ ਜੀ? ਨਾ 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 ਜੀ, ਇਹ ਸਾਨੂੰ ਇਤਰਾਜ਼ ਜੀ। ਫਿਰ ਤੁਸੀਂ ਸੁਖਵਿੰਦਰ ਫੌਜੀ ਨੂੰ ਨਹੀਂ, ਅਸੀਂ ਜਿਹੜੀ ਕਰਨੀ ਜੀ ਬੋਲੀ ਕਰਕੇ ਦਿਓ, ਸਾਨੂੰ ਇਤਰਾਜ਼ ਹੈ ਜੀ।
ਤੁਸੀਂ ਕਰ ਲਓ ਜੀ ਜੋ ਕਰਨਾ।
ਨਾ ਨਾ ਜੀ, ਅਸੀਂ ਕਿਰਾਇਆ ਕੋਰਟ ਨਾ ਨਾ, ਇਹ ਗੱਲ ਕੋਰਟ 'ਚ ਹੀ ਲਾਇਆ ਜੀ ਅਸੀਂ।
ਇਤਰਾਜ਼ ਹੈ, ਤੁਸੀਂ ਆਪਣਾ ਇਤਰਾਜ਼ ਜਨਾਓ ਕੋਰਟ 'ਚ। ਤੁਸੀਂ ਮੈਨੂੰ ਕਿਉਂ ਰੋਕੀ ਜਾਂਦੇ ਹੋ?
ਤੁਸੀਂ ਫਿਰ ਸ਼ਰੇਆਮ ਪੈਸੇ ਲੱਦੇ ਨੇ ਜੀ, ਤੁਸੀਂ ਫਿਰ ਇੱਥੋਂ ਪੈਸੇ ਲਏ ਨੇ ਜੀ, ਮੰਨੋ ਤੁਸੀਂ ਗੱਲ ਨੂੰ, ਤੁਸੀਂ ਇੱਥੋਂ ਪੈਸੇ ਲਏ ਨੇ ਜੀ।
ਆਹ ਗੱਲ ਰੱਖ, ਆਹ ਗੱਲ ਰੱਖ, ਮੇਰੇ ਤੇ ਕਿਉਂ ਲਾਉਣਾ ਤੂੰ?
ਮਹਿਕਮਾ ਤੇ ਤੁਹਾਡਾ ਹੈ, ਫਿਰ ਮੈਂ ਮਹਿਕਮਾ ਤੁਹਾਡਾ ਹੈ, ਮਹਿਕਮਾ ਤੁਹਾਡਾ ਜੀ, ਮਹਿਕਮਾ ਤੁਹਾਡਾ ਜੀ।
ਤੂੰ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਯਾਰ। ਦਸ ਬੰਦੇ ਖੜ ਕੇ ਤੈਨੂੰ ਮੈਂ ਪਹਿਲਾਂ ਕਿਹਾ ਸੀ, ਮੇਰੇ ਇਲਜ਼ਾਮ ਲਾਈ ਜਾਂਦੇ। ਆ ਗਏ ਦੇਖੋ, ਪਹਿਲਾਂ ਪਹਿਲਾਂ ਮੈਨੂੰ ਕਹਿੰਦਾ ਮੈਂ ਜਾਣਦਾ ਨਹੀਂ, ਹੁਣ ਮੇਰੇ ਤੇ ਇਲਜ਼ਾਮ ਲਾਉਂਦਾ।
ਤੁਹਾਡੀ ਪੰਚਾਇਤ
ਇਹ ਕੀ ਗੱਲ ਹੁੰਦੀ ਹੈ? ਬਦਤਮੀਜੀ ਦਾ ਅਸਲ ਹੈ। ਇੰਨਾ ਨ- ਬੰਦਾ ਸਮਝਦਾਰ ਬੰਦਾ, ਸਰਪੰਚ ਬੰਦਾ ਹੈ। ਪਹਿਲਾਂ ਮੈਨੂੰ ਕਹਿੰਦਾ ਤੈਨੂੰ ਮੈਂ ਜਾਣਦਾ ਨਹੀਂ, ਹੁਣ ਕਹਿੰਦਾ ਤੇਰੇ ਵੀ ਲਏ। ਆਹ ਕੀ ਗੱਲ ਹੁੰਦੀ ਯਾਰ?
ਆਪ ਲਿਆਂਦਾ ਜੀ, ਮੰਗਾ ਟਰੈਕਟਰ ਮੰਗਾ ਲਿਆ ਜੀ।
ਮੁਲਾਜ਼ਮ ਸਾਰਿਆਂ ਦੀ ਕਹੂ ਕੱਲ੍ਹ ਨੂੰ ਇਹ। ਕੋਲ ਕਾਗਜ਼ ਸਾਰਾ ਕੁਝ।
ਬਾਹਰ ਕਰ ਲੈ ਬਾਈ।